ਸੋ ਅਸੀਂ ਦੇਖ ਰਹੇ ਸੀ ਨਬੂਕਦਨਜ਼ਰ ਦਾ ਜੋ ਦੂਸਰਾ ਸੁਪਨਾ ਦਾਨੀਏਲ ਚਾਰ ਅਧਿਆਏ ਵਿੱਚ ਜੋ ਸਾਨੂੰ ਮਿਲਦਾ ਆ, ਔਰ ਇਹ ਉਸ ਦੇ ਵਿੱਚ ਚੌਥਾ ਵੀਡੀਓ ਆ। ਸੋ ਅੱਜ ਅਸੀਂ ਅੱਗੇ ਵਧਾਂਗੇ। ਹੁਣ ਤੱਕ ਜੋ ਅਸੀਂ ਦੇਖਿਆ ਕਿ ਕਿਸ ਪ੍ਰਕਾਰ ਦਾਨੀਏਲ ਨੇ ਸੁਪਨੇ ਦਾ ਅਰਥ ਜੋ ਰਾਜੇ ਨੂੰ ਦੱਸਿਆ ਕਿ ਉਹ ਜੋ ਰੁੱਖ ਆ ਉਹ ਤੁਸੀਂ ਹੋ, ਔਰ ਉਸ ਰੁੱਖ ਨੂੰ ਜੋ ਆ ਕੱਟਣ ਦੀ ਜੋ ਸਵਰਗ ਵੱਲੋਂ ਜੋ ਘੋਸ਼ਣਾ ਹੋ ਚੁੱਕੀ ਆ, ਔਰ ਕਿਸ ਪ੍ਰਕਾਰ ਤੁਸੀਂ ਜਾਨਵਰਾਂ ਦੇ ਵਿੱਚ ਹੱਕੇ ਜਾਓਗੇ ਔਰ ਸੱਤ ਸਮੇਂ ਤੁਹਾਡੇ ਉੱਤੇ ਗੁਜ਼ਰਨਗੇ, ਉਸ ਦੇ ਵਿੱਚ ਤੁਸੀਂ ਆਕਾਸ਼ ਦੀ ਤਰੇਲ ਦੇ ਨਾਲ ਤਰ ਹੋਵੋਗੇ ਔਰ ਬਲਦਾਂ ਦੀ ਤਰ੍ਹਾਂ ਤੁਸੀਂ ਘਾਹ ਖਾਓਗੇ। ਇਹ ਸਾਰੀਆਂ ਚੀਜ਼ਾਂ ਦਾਨੀਏਲ ਨੇ ਜੋ ਆ ਰਾਜਾ ਨਬੂਕਦਨਜ਼ਰ ਨੂੰ ਜੋ ਆ ਦੱਸੀਆਂ। ਔਰ ਅਸੀਂ ਦੇਖਿਆ ਕਿ ਕਿਸ ਪ੍ਰਕਾਰ ਲੋਹੇ ਔਰ ਪਿੱਤਲ ਦੇ ਜਿਹੜੇ ਸੰਗਲ ਜਾਂ ਬੰਧਨ ਸੀਗੇ ਜਿਨ੍ਹਾਂ ਦੇ ਨਾਲ ਉਸ ਨੂੰ ਬੰਨਿਆ ਗਿਆ ਉਸ ਮੁੱਢ ਨੂੰ। ਸੋ ਇਹ ਸਾਰੀਆਂ ਚੀਜ਼ਾਂ ਵਿੱਚ ਅਸੀਂ ਕਾਫੀ ਕੁਝ ਸਿੱਖਿਆ। ਸੋ ਅੱਜ ਅਸੀਂ ਅੱਗੇ ਵਧਦੇ ਹਾਂ, ਚਾਰ ਦਾ ਤੇਈ ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਉੱਤੇ ਲਿਖਿਆ, ਜੋ ਮਹਾਰਾਜ ਨੇ ਇੱਕ ਰਾਖੇ, ਹਾਂ ਇੱਕ ਪਵਿੱਤਰ ਜਨ ਨੂੰ ਆਕਾਸ਼ੋਂ ਉਤਰਦੇ ਅਤੇ ਇਹ ਆਖਦੇ ਵੇਖਿਆ ਕਿ ਰੁੱਖ ਨੂੰ ਕੱਟ ਕੇ ਢਾਹ ਦਿਓ ਅਤੇ ਉਹਦਾ ਸੱਤਿਆਨਾਸ਼ ਕਰ ਸੁੱਟੋ। ਇਸ ਜਗ੍ਹਾ ਤੇ ਅਸੀਂ ਰੁਕ ਕੇ ਇੱਕ ਚੀਜ਼ ਸਿੱਖਦੇ ਹਾਂ। ਦੇਖੋ, ਸਵਰਗ ਤੋਂ ਇੱਕ ਘੋਸ਼ਣਾ ਹੋ ਰਹੀ ਆ, ਕਿਹਦੇ ਵਾਸਤੇ? ਉਸ ਰੁੱਖ ਵਾਸਤੇ। ਉਹ ਰੁੱਖ ਕੌਣ ਆ? ਰਾਜਾ ਨਬੂਕਦਨਜ਼ਰ, ਮਤਲਬ ਬਾਬਲ ਸਾਮਰਾਜ ਦਾ ਬਾਦਸ਼ਾਹ। ਸੋ ਇਸ ਜਗ੍ਹਾ ਤੇ ਲਿਖਿਆ ਉਸ ਦਾ ਸੱਤਿਆਨਾਸ਼ ਕਰ ਸੁੱਟੋ। ਦੇਖੋ, ਜ਼ਿੰਦਗੀ ਦੇ ਵਿੱਚ ਹਮੇਸ਼ਾ ਇੱਕ ਚੀਜ਼ ਨੂੰ ਅਸੀਂ ਯਾਦ ਰੱਖੀਏ ਕਿ ਜਦੋਂ ਖੁਦਾ ਕਿਸੇ ਦੀ ਇੱਕ ਖੁਸ਼ਹਾਲੀ ਦੀ ਘੋਸ਼ਣਾ ਕਰ ਦਿੰਦਾ ਹੈ, ਜਦੋਂ ਖੁਦਾ ਕਿਸੇ ਨੂੰ ਬਹਾਲ ਕਰਨ ਦਾ ਇੱਕ ਅਨਾਉਂਸਮੈਂਟ ਕਰ ਦਿੰਦਾ ਹੈ ਨਾ, ਤਾਂ ਉਸ ਵਿਅਕਤੀ ਨੂੰ ਖੁਸ਼ਹਾਲ ਹੋਣ ਤੋਂ, ਉਸ ਵਿਅਕਤੀ ਨੂੰ ਬਹਾਲ ਹੋਣ ਤੋਂ ਦੁਨੀਆ ਦੀ ਕੋਈ ਤਾਕਤ ਜੋ ਉਹਨੂੰ ਰੋਕ ਨਹੀਂ ਸਕਦੀ। ਜਿਸ ਪ੍ਰਕਾਰ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਆ, ਇੱਕ ਸੌ ਤੇਰਾਂ ਜ਼ਬੂਰ ਔਰ ਉਸ ਦਾ ਅੱਠ ਔਰ ਸੱਤ ਔਰ ਅੱਠ ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਲਿਖਿਆ, ਜਿਹੜਾ ਗਰੀਬ ਨੂੰ ਖਾਕ ਵਿੱਚੋਂ ਚੁੱਕਦਾ ਅਤੇ ਕੰਗਾਲ ਨੂੰ ਰੂੜੀ ਤੋਂ ਉਠਾਉਂਦਾ ਹੈ। ਔਰ ਅੱਠ ਵਚਨ, ਭਈ ਉਹਨੂੰ ਪਤਵੰਤਾਂ ਵਿੱਚ ਸਗੋਂ ਉਹ ਤੇ ਆਪਣੇ ਲੋਕਾਂ ਦੇ ਪਤਵੰਤਾਂ ਵਿੱਚ ਬਿਠਾਵੇ। ਸੋ ਕਹਿਣ ਦਾ ਭਾਵ ਕੀ ਹੈ ਕਿ ਜੇ ਖੁਦਾ ਨੇ ਕਿਸੇ ਨੂੰ ਉੱਪਰ ਚੁੱਕਣ ਦਾ, ਉੱਚਾ ਉਠਾਉਣ ਦਾ ਅਗਰ ਉਸਨੇ ਇੱਕ ਡਿਸੀਜਨ ਲੈ ਲਿਆ, ਤਾਂ ਚਾਹੇ ਉਹ ਵਿਅਕਤੀ ਦੇ ਹਾਲਾਤ ਕਿੰਨੇ ਵੀ ਵਿਗੜੇ ਹੋਣ, ਕਿੰਨੇ ਵੀ ਬਦ ਤੋਂ ਬਦਤਰ ਹੋਣ, ਚਾਹੇ ਕਿੰਨੀ ਵੀ ਦੁਨੀਆ ਉਹਦੇ ਖਿਲਾਫ ਹੋ ਜਾਏ ਉਸ ਦੇ ਉੱਪਰ ਉੱਠਣ ਤੋਂ, ਚਾਹੇ ਉਹ ਕਿੰਨਾ ਬੇਬਸ, ਕਿੰਨਾ ਲਾਚਾਰ ਆ, ਪਰ ਅਗਰ ਪਰਮੇਸ਼ਵਰ ਨੇ ਅਗਰ ਇੱਕ ਫੈਸਲਾ ਲੈ ਲਿਆ ਕਿ ਮੈਂ ਇਹਨੂੰ ਉੱਚਾ ਚੁੱਕੂੰਗਾ, ਇਸ ਨੂੰ ਖੁਸ਼ਹਾਲ ਕਰੂੰਗਾ, ਇਸ ਨੂੰ ਬਹਾਲ ਕਰੂੰਗਾ, ਇਸ ਦੇ ਹਾਲਾਤ ਬਦਲ ਦਊਂਗਾ, ਤਾਂ ਕੋਈ ਵੀ ਚੀਜ਼ ਉਸ ਨੂੰ ਖੁਸ਼ਹਾਲ ਹੋਣ ਤੋਂ ਰੋਕ ਨਹੀਂ ਸਕਦੀ। ਪਰ ਇਸ ਦੇ ਬਿਲਕੁਲ ਆਪੋਜ਼ਿਟ ਅਗਰ ਅਸੀਂ ਦੇਖੀਏ, ਤੋ ਅਗਰ ਪਰਮੇਸ਼ਵਰ ਨੇ ਅਗਰ ਫੈਸਲਾ ਲੈ ਲਿਆ ਕਿਸੇ ਦੇ ਜੀਵਨ ਨੂੰ ਸੱਤਿਆਨਾਸ਼ ਕਰਨ ਦਾ, ਕਿਸੇ ਦੇ ਜੀਵਨ ਦਾ ਸੱਤਿਆਨਾਸ਼ ਕਰਨ ਦਾ, ਕਿਸੇ ਨੂੰ ਬਰਬਾਦ ਕਰਨ ਦਾ ਫੈਸਲਾ ਅਗਰ ਖੁਦਾ ਨੇ ਲੈ ਲਿਆ, ਅਗਰ ਸਵਰਗ ਵੱਲੋਂ ਘੋਸ਼ਣਾ ਹੋ ਗਈ, ਤਾਂ ਫਿਰ ਇਸ ਗੱਲ ਦਾ ਵੀ ਕੋਈ ਮਹੱਤਵ ਨਹੀਂ ਰਹਿ ਜਾਂਦਾ ਕਿ ਉਹ ਵਿਅਕਤੀ ਕਿੰਨਾ ਉਚਾਈਆਂ ਦੇ ਉੱਤੇ ਆ, ਉਹ ਕਿੰਨਾ ਪਾਵਰਫੁੱਲ ਆ, ਉਹਦੇ ਨਾਲ ਕਿੰਨੀ ਦੁਨੀਆ ਖੜ੍ਹੀ ਆ, ਕਿਹੜੀ ਤਾਕਤ ਲੈ ਕੇ ਖੜ੍ਹਾ, ਕੋਈ ਮਹੱਤਵ ਨਹੀਂ ਰਹਿ ਜਾਂਦਾ। ਉਹ ਪਰਮੇਸ਼ਰ ਨੇ ਅਗਰ ਕਿਸੇ ਨੂੰ ਉੱਪਰ ਚੁੱਕਣਾ ਆ ਤਾਂ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ ਕਿ ਉਹ ਵਿਅਕਤੀ ਕਿੰਨਾ ਨੀਚੇ ਆ। ਔਰ ਅਗਰ ਖੁਦਾ ਨੇ ਕਿਸੇ ਨੂੰ ਨੀਚੇ ਸੁੱਟਣਾ ਆ ਤਾਂ ਫਿਰ ਇਸ ਗੱਲ ਦਾ ਵੀ ਕੋਈ ਮਹੱਤਵ ਨਹੀਂ ਰਹਿ ਜਾਂਦਾ ਕਿ ਉਹ ਵਿਅਕਤੀ ਕਿੰਨੀ ਉਚਾਈ ਦੇ ਉੱਤੇ ਬੈਠਾ ਆ। ਸੋ ਇਸ ਲਈ ਪਰਮੇਸ਼ਰ ਕਹਿ ਰਿਹਾ, ਉਸ ਦਾ ਸੱਤਿਆਨਾਸ਼ ਕਰ ਸੁੱਟੋ। ਦੇਖੋ, ਸੱਤਿਆਨਾਸ਼ ਪਰਮੇਸ਼ਰ ਕਹਿ ਰਿਹਾ ਹੈ। ਹੁਣ ਨਬੂਕਦਨੱਜ਼ਰ ਨੂੰ ਕੌਣ ਬਚਾ ਸਕਦਾ ਹੈ? ਕਿ ਕੋਈ ਦੁਨੀਆ ਦੀ ਤਾਕਤ ਇਸ ਨੂੰ, ਕੋਈ ਇਸ ਦੇ ਰਾਜ ਦੀ ਤਾਕਤ ਇਸ ਨੂੰ ਬਚਾ ਨਹੀਂ ਸਕਦੀ। ਸੋ ਅੱਗੇ ਅਸੀਂ ਵਧਦੇ ਹਾਂ, ਇਸ ਜਗ੍ਹਾ 'ਤੇ ਲਿਖਿਆ, ਤਾਂ ਵੀ ਜ਼ਮੀਨ ਵਿੱਚ ਉਹਦੀਆਂ ਜੜ੍ਹਾਂ ਦਾ ਮੁੱਢ ਛੱਡ ਦਿਓ। ਸੋ ਇੱਥੇ ਇੱਕ ਸਿੱਖਣ ਵਾਲੀ ਚੀਜ਼ ਆ ਕਿ ਇਸ ਸਮੇਂ ਜਦੋਂ ਨਬੂਕਦਨੱਜ਼ਰ ਦੇ ਉੱਪਰ ਪਰਮੇਸ਼ਰ ਦਾ ਇੱਕ ਨਿਆਂ ਜੋ ਆ ਉਹ ਡਿੱਗਣ ਜਾ ਰਿਹਾ ਹੈ, ਪਰਮੇਸ਼ਰ ਵੱਲੋਂ ਇੱਕ ਘੋਸ਼ਣਾ ਹੋ ਰਹੀ ਹੈ ਸੱਤਿਆਨਾਸ਼ ਦੀ, ਪਰ ਉਸ ਦੇ ਬਾਵਜੂਦ ਵੀ ਨਬੂਕਦਨੱਜ਼ਰ ਵਾਸਤੇ ਇੱਕ ਖੁਸ਼ੀ ਦੀ ਗੱਲ ਜੋ ਆ, ਇਸ ਨੂੰ ਰਾਹਤ ਦੇਣ ਵਾਲੀ ਜਿਹੜੀ ਚੀਜ਼ ਇਸ ਦੇ ਵਾਸਤੇ ਆ, ਉਹ ਕੀ ਆ ਕਿ ਤੇਰੀ ਜੜ੍ਹ ਜੋ ਆ ਨਾ, ਉਹਨੂੰ ਮੁੱਢੋਂ ਨਹੀਂ ਪੁੱਟਿਆ ਜਾ ਰਿਹਾ। ਤੇਰਾ ਤਣੇ ਦੇ ਉੱਤੇ ਵਾਰ ਹੋਇਆ ਆ, ਤੇਰਾ ਤਣਾ ਕੱਟਿਆ ਗਿਆ ਆ, ਤੇਰੀਆਂ ਟਾਹਣੀਆਂ ਕੱਟੀਆਂ ਗਈਆਂ, ਤੇਰਾ ਫਲ ਖਿਲਾਰ ਦਿੱਤਾ ਗਿਆ ਆ। ਪਰ ਸਭ ਤੋਂ ਵੱਡੀ ਚੀਜ਼ ਨਬੂਕਦਨੱਜ਼ਰ ਦੀ ਇਸ ਸਮੇਂ ਉਸ ਨੂੰ ਰਾਹਤ ਦੇਣ ਵਾਲੀ ਕੀ ਆ ਕਿ ਉਸ ਦਾ ਮੁੱਢ ਛੱਡ ਦਿੱਤਾ ਗਿਆ, ਉਸ ਦੀ ਜੜ੍ਹ ਨਹੀਂ ਉਖਾੜੀ ਗਈ। ਉਸ ਦਾ ਮਤਲਬ ਕੀ ਆ ਕਿ ਇਸ ਸਮੇਂ ਜੋ ਪਰਮੇਸ਼ਰ ਵੱਲੋਂ ਸੱਤਿਆਨਾਸ਼ ਦੀ ਘੋਸ਼ਣਾ ਹੋਈ ਆ, ਇਹ ਸਿਰਫ ਕੀ ਆ, ਇੱਕ ਅਕਲ ਸਿਖਾਉਣ ਦੇ ਉਦੇਸ਼ ਨਾਲ ਆ। ਉਹ ਪਰਮੇਸ਼ਰ ਜੋ ਆ ਸਰਵਨਾਸ਼ ਨਹੀਂ ਕਰ ਰਿਹਾ ਨਬੂਕਦਨੱਜ਼ਰ ਦੇ ਜੀਵਨ 'ਚ। ਪਰਮੇਸ਼ਰ ਉਸ ਨੂੰ ਉਖਾੜ ਕੇ ਪੂਰੀ ਤਰ੍ਹਾਂ ਬਰਬਾਦ ਨਹੀਂ ਕਰ ਰਿਹਾ, ਬਲਕਿ ਇੱਕ ਹੱਦ 'ਚ ਰਹਿ ਕੇ ਖੁਦਾ ਉਸ ਨੂੰ ਕੀ ਕਰ ਰਿਹਾ, ਅਕਲ ਸਿਖਾਉਣ ਦੇ ਉਦੇਸ਼ ਨਾਲ। ਪਰਮੇਸ਼ਰ ਕੁਝ ਚੀਜ਼ ਸਮਝਾਉਣ ਦੀ ਇੱਕ ਮਨਸ਼ਾ ਦੇ ਨਾਲ ਕੁਝ ਸਮੇਂ, ਮਤਲਬ ਸੱਤ ਸਮੇਂ ਲਿਖਿਆ, ਮਤਲਬ ਸੱਤ ਸਾਲ ਦਾ ਇੱਕ ਬੇਹੱਦ ਇੱਕ ਭਿਆਨਕ ਔਰ ਖੌਫਨਾਕ ਇੱਕ ਦੌਰ ਉਹਦੇ ਅੱਗੇ ਲੈ ਕੇ ਆਇਆ। ਮਤਲਬ ਸੱਤ ਸਾਲ, ਸੱਤ ਸਾਲ ਤੋਂ ਬਾਅਦ ਜੋ ਆ ਫੇਰ ਤੋਂ ਨਬੂਕਦਨੱਜ਼ਰ ਤੇਰਾ ਇਹ ਜੜ, ਇਹ ਤੇਰਾ ਮੁੱਢ ਫੇਰ ਪੁੰਗਰੇਗਾ। ਸੋ ਇਹ ਇੱਕ ਵੱਡੀ ਰਾਹਤ ਦੇਣ ਵਾਲੀ ਗੱਲ ਆ ਨਬੂਕਦਨੱਜ਼ਰ ਵਾਸਤੇ, ਕਿਉਂਕਿ ਜਦੋਂ ਤੱਕ ਮੁੱਢ ਤੇਰਾ ਕਾਇਮ ਆ, ਤੇਰੀ ਜੜ ਕਾਇਮ ਆ, ਤੇਰਾ ਤਣਾ ਫੇਰ ਤੋਂ ਕੀ ਆ ਪੁੰਗਰਨ ਦੀ ਵੀ ਕੀ ਆ ਤੈਨੂੰ ਆਸ ਆ। ਪਰ ਅਗਰ ਤੇਰਾ ਜੜ ਉਖਾੜ ਦਿੱਤਾ ਜਾਂਦਾ ਤੋ ਤੂੰ ਸੱਤ ਸਾਲ ਵਾਸਤੇ ਨਹੀਂ, ਤੂੰ ਅਨੰਤ ਕਾਲ ਵਾਸਤੇ ਤੂੰ ਇੱਕ ਅੱਗ ਦੇ ਵਿੱਚ ਵੀ ਜਾ ਸਕਦਾ ਸੀਗਾ। ਫਿਲਹਾਲ ਤਾਂ ਤੂੰ ਸੱਤ ਸਾਲ ਲਈ ਜੰਗਲ 'ਚ ਜਾਏਗਾ ਔਰ ਇੱਕ ਇੱਕ ਦਿਨ ਜਦੋਂ ਗੁਜ਼ਰੇਗਾ ਉਸ ਦੇ ਨਾਲ ਤੇਰਾ ਸਮਾਂ ਘਟਦਾ ਜਾਏਗਾ, ਤੇਰਾ ਕਾਊਂਟਡਾਊਨ ਸ਼ੁਰੂ ਹੋ ਜਾਏਗਾ। ਜਿਸ ਤਰ੍ਹਾਂ ਹੀ ਤੂੰ ਜੰਗਲ 'ਚ ਜਾਏਗਾ ਉਹ ਛੇ ਸਾਲ ਵੀ ਰਹਿ ਜਾਏਗਾ, ਫਿਰ ਪੰਜ, ਫਿਰ ਚਾਰ, ਫਿਰ ਤਿੰਨ, ਫਿਰ ਦੋ, ਫਿਰ ਇੱਕ ਸਾਲ ਰਹਿ ਜਾਏਗਾ ਔਰ ਫਿਰ ਸੇ- ਜੋ ਤੇਰਾ ਸੱਤ ਸਾਲ ਖਤਮ ਹੋ ਜਾਏਗਾ। ਪਰ ਸੋਚ ਕੇ ਦੇਖੋ, ਅਗਰ ਜੜ ਉਖਾੜ ਦਿੱਤੀ ਗਈ ਤਾਂ ਫਿਰ ਕਾਊਂਟਡਾਊਨ ਸ਼ੁਰੂ ਨਹੀਂ ਹੁੰਦਾ, ਫਿਰ ਉਸ ਦਾ ਕੋਈ ਉਲਟੀ ਗਿਣਤੀ ਸ਼ੁਰੂ ਨਹੀਂ ਹੋਏਗੀ। ਅਗਰ ਪਰਮੇਸ਼ਰ ਦਾ ਉਹ ਆਖਰੀ ਨਿਆਂ ਅਗਰ ਕਿਸੇ ਦੇ ਉੱਤੇ ਆ ਗਿਆ, ਅਗਰ ਜੜ ਉਖਾੜ ਦਿੱਤੀ ਗਈ, ਅਗਰ ਜੜ ਉਖਾੜਨ ਦਾ ਸਮਾਂ ਆ ਗਿਆ, ਤਾਂ ਫਿਰ ਪਰਮੇਸ਼ਰ ਦੇ ਨਿਆਂ ਦਾ ਸਮਾਂ ਸੱਤ ਸਾਲ ਨਹੀਂ ਹੋਏਗਾ, ਫਿਰ ਉਹ ਅਨੰਤ ਕਾਲ ਦਾ ਸਮਾਂ ਹੋਏਗਾ ਔਰ ਉਹ ਕਦੀ ਖਤਮ ਹੋਣ ਵਾਲਾ ਨਹੀਂ ਹੈ। ਕਿਉਂਕਿ ਇੱਕ ਸਮਾਂ ਹੁੰਦਾ ਆ ਜਦੋਂ ਖੁਦਾ ਜੋ ਆ ਆਪਣੀ ਤਲਵਾਰ ਸਾਡੇ ਉੱਤੇ ਚਲਾਉਂਦਾ ਆ, ਉਹ ਪਰਮੇਸ਼ਰ ਆਪਣਾ ਇੱਕ ਨਿਆਂ, ਆਪਣੀ ਸਜ਼ਾ ਸਾਡੇ ਜੀਵਨ 'ਚ ਭੇਜਦਾ ਆ। ਪਰ ਫਿਲਹਾਲ ਉਹ ਖੁਦਾ ਸਾਡੇ ਤਣੇ ਤੇ, ਸਾਡੀ ਟਾਹਣੀ ਦੇ ਉੱਤੇ ਵਾਰ ਕਰਦਾ ਆ। ਪਰ ਫਿਰ ਵੀ ਜਦੋਂ ਤੱਕ ਇਹ ਜ਼ਿੰਦਗੀ ਚੱਲ ਰਹੀ ਆ, ਇਹ ਸਾਹ ਚੱਲ ਰਹੇ ਆ, ਤਾਂ ਉਸ ਸਮੇਂ ਤੱਕ ਸਮਝ ਲਓ ਕਿ ਅਜੇ ਸਾਡੀ ਜੜ ਦੇ ਉੱਤੇ ਵਾਰ ਨਹੀਂ ਹੋਇਆ, ਅਜੇ ਤੱਕ ਖੁਦਾ ਨੇ ਸਾਨੂੰ ਮੁੱਢੋਂ ਉਖਾੜ ਕੇ ਨਹੀਂ ਸੁੱਟਿਆ। ਕਿਉਂਕਿ ਜਿਹੜਾ ਤਣਾ ਕੱਟਿਆ ਗਿਆ ਆ, ਜਿਹੜੀ ਟਾਹਣੀ ਤੋੜੀ ਗਈ ਆ, ਉਹ ਤੋਂ ਦੁਬਾਰਾ ਫੇਰ ਪੁੰਗਰ ਸਕਦੀ ਆ। ਪਰ ਜਿਸ ਦਿਨ ਖੁਦਾ ਨੇ ਸਾਡਾ ਮੁੱਢ, ਸਾਡੀ ਜੜ੍ਹਾਂ ਉਖਾੜ ਕੇ ਪੁੱਟ ਦਿੱਤੀਆਂ, ਉਸ ਦਿਨ ਤੋਂ ਬਾਅਦ ਜੜ੍ਹ ਪੁੰਗਰਨ ਦਾ ਕੋਈ ਦੂਸਰੀ ਸੰਭਾਵਨਾ ਫਿਰ ਨਹੀਂ ਹੋ ਸਕਦੀ। ਇਸ ਲਈ ਪਰਮੇਸ਼ਰ ਚਾਹੁੰਦਾ ਕਿ ਅਗਰ ਖੁਦਾ ਦੀ ਇੱਕ ਤਲਵਾਰ ਤੁਹਾਡੇ ਤੇ ਚੱਲੀ ਆ, ਅਗਰ ਪਰਮੇਸ਼ਰ ਨੇ ਅਕਲ ਸਿਖਾਉਣ ਦੇ ਉਦੇਸ਼ ਨਾਲ ਅਗਰ ਖੁਦਾ ਨੇ ਥੋੜ੍ਹੀ ਅਕਲ ਸਿਖਾਉਣ ਦੀ ਮਨਸ਼ਾ ਦੇ ਨਾਲ ਅਗਰ ਕੁਝ ਸੱਤ ਸਾਲ ਦਾ ਸਮਾਂ ਜਾਂ ਪੰਜ ਸਾਲ, ਦਸ ਸਾਲ, ਚਾਹੇ ਇੱਕ ਸਾਲ, ਚਾਹੇ ਕੋਈ ਵੀ, ਜਿਸ ਤਰ੍ਹਾਂ ਨਬੂਕਦਨੱਜ਼ਰ ਲਈ ਸੱਤ ਸਾਲ ਲਈ ਖੁਦਾ ਨੇ ਉਸ ਨੂੰ ਠਹਿਰਾ ਦਿੱਤਾ ਕਿ ਇਹ ਸੱਤ ਸਾਲ ਤੂੰ ਘਾਹ ਖਾਏਗਾ, ਇਹ ਸੱਤ ਸਾਲ ਤੂੰ ਜੰਗਲ 'ਚ ਤੂੰ ਆਕਾਸ਼ ਦੀ ਤਰੇਲ ਨਾਲ ਤਰ ਕੀਤਾ ਜਾਏਗਾ। ਅਗਰ ਪਰਮੇਸ਼ਰ ਨੇ ਇਸ ਤਰ੍ਹਾਂ ਦਾ ਕੁਝ ਸਮਾਂ ਸਾਡੇ ਜੀਵਨ 'ਚ ਠਹਿਰਾ ਦਿੱਤਾ, ਅਗਰ ਸਾਨੂੰ ਐਸੀ ਕਿਸੇ ਕਲੇਸ਼ 'ਚ, ਕਿਸੇ ਐਸੀ ਮੁਸੀਬਤ 'ਚ, ਕਿਸੇ ਐਸੇ ਸੰਕਟ ਵਿੱਚ ਪਾ ਦਿੱਤਾ ਆ ਅਕਲ ਸਿਖਾਉਣ ਲਈ, ਤਾਂ ਫਿਰ ਉਹ ਪਰਮੇਸ਼ਰ ਚਾਹੁੰਦਾ ਕਿ ਤੂੰ ਅਕਲ ਸਿੱਖ ਲਾ। ਪਰਮੇਸ਼ਰ ਚਾਹੁੰਦਾ ਕਿ ਅਜੇ ਜੋ ਤਣੇ ਤੇ ਵਾਰ ਹੋਇਆ ਆ, ਤਾਂ ਉਹਨੇ ਵਿੱਚ ਤੂੰ ਅਕਲ ਸਿੱਖ। ਅਗਰ ਅਜੇ ਤੋਂ ਫਲ ਖਿਲ ਰਿਹਾ ਆ, ਟਾਹਣੀਆਂ ਕੱਟੀਆਂ ਗਈਆਂ ਆ, ਅਗਰ ਮਨਸ਼ਾ ਖੁਦਾ ਦੀ ਅਕਲ ਸਿਖਾਉਣ ਦੀ ਆ, ਤਾਂ ਪ੍ਰਭੂ ਚਾਹੁੰਦਾ ਤੂੰ ਅਕਲ ਸਿੱਖ ਲਾ। ਕਿਉਂ? ਕਿਉਂਕਿ ਜਦੋਂ ਤੱਕ ਤੇਰੀ ਜੜ ਜ਼ਮੀਨ ਦੇ ਵਿੱਚ ਛੱਡੀ ਗਈ ਆ, ਉਦੋਂ ਤੱਕ ਤੇਰੇ ਕੋਲ ਅਕਲ ਸਿੱਖਣ ਦਾ ਮੌਕਾ ਆ। ਅਜੇ ਤੱਕ ਜੋ ਪਨਿਸ਼ਮੈਂਟ, ਜੋ ਸਜ਼ਾ, ਜੋ ਖੁਦਾ ਦਾ ਕ੍ਰੋਧ ਤੂੰ ਪ੍ਰਗਟ ਹੁੰਦਾ ਦੇਖਿਆ, ਅਜੇ ਤੱਕ ਤੋਂ ਤੇਰੇ ਤਣੇ ਤੇ ਆ, ਤੇਰੀਆਂ ਟਾਹਣੀਆਂ ਤੇ ਆ। ਉਸ ਦੇ ਬਾਵਜੂਦ ਵੀ ਖੁਦਾ ਦੀ ਕਿਰਪਾ, ਖੁਦਾ ਦੀ ਇੱਕ ਦਇਆ ਆ, ਜਿਹੜਾ ਅਜੇ ਤੱਕ ਉਸਨੇ ਤੇਰੀ ਜੜ ਨੂੰ ਜ਼ਮੀਨ ਤੋਂ ਉਖਾੜ ਕੇ ਨਹੀਂ ਸੁੱਟਿਆ। ਔਰ ਅਗਰ ਇਸ ਸਭ ਦੇ ਬਾਵਜੂਦ ਵੀ ਅਗਰ ਤੂੰ ਅਕਲ ਨਹੀਂ ਸਿੱਖੇਗਾ, ਅਗਰ ਤੂੰ ਪਸ਼ਚਾਤਾਪ ਨਹੀਂ ਕਰੇਗਾ, ਅਗਰ ਤੂੰ ਦਿਨ ਪ੍ਰਤੀ ਦਿਨ ਹੋਰ ਤੋਂ ਹੋਰ ਕਠੋਰ ਹੁੰਦਾ ਜਾਏਗਾ, ਇੱਕ ਪਰਮੇਸ਼ਰ ਦੀ ਮਾਰ ਖਾਣ ਤੋਂ ਬਾਅਦ ਵੀ, ਤਾਂ ਫਿਰ ਇੱਕ ਸਮਾਂ ਆਏਗਾ ਉਹ ਖੁਦਾ ਤੇਰੀ ਟਾਹਣੀ ਤੇ ਵਾਰ ਨਹੀਂ ਕਰੇਗਾ, ਉਹ ਪਰਮੇਸ਼ਰ ਤੇਰੇ ਤਣੇ ਤੇ ਵਾਰ ਨਹੀਂ ਕਰੇਗਾ, ਉਹ ਪਰਮੇਸ਼ਰ ਤੇਰੇ ਮੁੱਢ ਤੇ ਵਾਰ ਕਰੇਗਾ, ਤੇਰੀ ਜੜ ਤੋਂ ਉਖਾੜ ਕੇ ਤੈਨੂੰ ਸੁੱਟ ਦੇਗਾ ਔਰ ਉਸ ਤੋਂ ਬਾਅਦ ਦੁਬਾਰਾ ਤੇਰੀ ਜੜ ਪੁੰਗਰਨ ਦਾ ਕੋਈ ਮੌਕਾ ਤੇਰੇ ਕੋਲ ਨਹੀਂ ਹੋਏਗਾ। ਇਸ ਲਈ ਪਰਮੇਸ਼ਰ ਦਾ ਵਚਨ ਜੋ ਆ ਸਾਨੂੰ ਬੋਲਦਾ ਆ, ਸੱਤ ਜ਼ਬੂਰ ਉਸ ਦਾ ਬਾਰਾਂ ਔਰ ਤੇਰਾਂ ਵਚਨ ਨੂੰ ਅਸੀਂ ਪੜ੍ਹ ਸਕਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਜੇ ਮਨੁੱਖ ਨਾ ਮੁੜੇ ਤਾਂ ਉਹ ਆਪਣੀ ਤਲਵਾਰ ਤਿੱਖੀ ਕਰੇਗਾ, ਉਹਨੇ ਆਪਣਾ ਧਨੁੱਖ ਝੁਕਾ ਕੇ ਤਿਆਰ ਕਰ ਛੱਡਿਆ ਹੈ। ਤੇਰਾਂ ਵਚਨ, ਉਹਨੇ ਉਸ ਦੇ ਲਈ ਮੌਤ ਦਾ ਸ਼ਸਤਰ ਵੀ ਤਿਆਰ ਕੀਤਾ ਹੈ, ਉਹ ਆਪਣੇ ਤੀਰਾਂ ਨੂੰ ਅਗਨ ਬਾਣ ਬਣਾਉਂਦਾ ਹੈ। ਇਸ ਲਈ ਉਹ ਪਰਮੇਸ਼ਰ ਦਾ ਨਿਆਂ ਦੀ ਤਲਵਾਰ ਅਗਰ ਅਜੇ ਤੱਕ ਅਸੀਂ ਆਪਣੇ ਜੀਵਨ 'ਚ ਚੱਲਦੀ ਦੇਖੀ ਆ, ਤੋ ਅਜੇ ਤੱਕ ਸਮਝ ਲਓ ਕਿ ਸਿਰਫ ਤਣੇ ਤੇ ਵਾਰ ਹੋਇਆ, ਟਾਹਣੀ ਤੇ ਵਾਰ ਹੋਇਆ, ਫਲ ਤੇ ਵਾਰ ਹੋਇਆ ਆ, ਪਰ ਅਜੇ ਤੱਕ ਵੀ ਖੁਦਾ ਨੇ ਸਾਨੂੰ ਜੜ ਤੋਂ ਉਖਾੜ ਕੇ ਨਹੀਂ ਸੁੱਟਿਆ, ਕਿਉਂਕਿ ਪਰਮੇਸ਼ਰ ਚਾਹੁੰਦਾ ਕਿ ਅਸੀਂ ਉਸ ਤਾੜਨਾ ਦੇ ਨਾਲ, ਉਸ ਖੁਦਾ ਦੇ ਕ੍ਰੋਧ ਦੇ ਨਾਲ ਅਸੀਂ ਅਕਲ ਸਿੱਖ ਜਾਈਏ। ਅਸੀਂ ਆਪਣੀ ਕਠੋਰਤਾਈ, ਆਪਣੇ ਢੀਠ ਪੁਣੇ ਨੂੰ ਛੱਡ ਕੇ ਅਸੀਂ ਖੁਦਾ ਦੇ ਅੱਗੇ ਘੁਟਨੇ ਟੇਕ ਦਈਏ ਕਿ ਹੇ ਪ੍ਰਭੂ, ਜੋ ਪਿਛਲਿਆਂ ਸਮਿਆਂ 'ਚ ਮੈਂ ਆਪਣੇ ਦਿਲ ਨੂੰ ਕਠੋਰ ਕੀਤਾ ਔਰ ਪ੍ਰਭੂ ਆਪਣੇ ਪਾਪ ਨੂੰ ਛੱਡ ਕੇ ਮੰਨ ਕੇ ਤੇਰੇ ਵੱਲ ਮੁੜਨ ਦੀ ਬਜਾਏ ਪ੍ਰਭੂ ਮੈਂ ਉਸ ਪਾਪ ਦੇ ਵਿੱਚ ਬਣਿਆ ਰਿਹਾ।
ਇਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਲਿਖਿਆ ਆ, ਇਬਰਾਨੀ ਤੀਸਰਾ ਅਧਿਆਇ ਉਸ ਦੇ ਪੰਦਰਾਂ ਵਿੱਚ ਲਿਖਿਆ, ਅੱਜ ਜੇ ਤੁਸੀਂ ਉਹਦੀ ਆਵਾਜ਼ ਸੁਣੋ ਤਾਂ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ ਜਿਵੇਂ ਬਗਾਵਤ ਦੇ ਦਿਨ। ਇਸ ਜਗ੍ਹਾ ਤੇ ਲਿਖਿਆ ਹੈ, ਸੋਲਾਂ ਵਚਨ 'ਚ ਲਿਖਿਆ, ਉਹ ਕਿਹੜੇ ਸਨ ਜਿਨ੍ਹਾਂ ਸੁਣ ਕੇ ਬਗਾਵਤ ਕੀਤੀ? ਭਲਾ ਉਹਨਾਂ ਸਭਨਾਂ ਨਹੀਂ ਜਿਹੜੇ ਮੂਸਾ ਦੇ ਰਾਹੀਂ ਮਿਸਰੋਂ ਨਿਕਲ ਆਏ ਸਨ? ਔਰ ਸਤਾਰਾਂ ਵਚਨ 'ਚ ਲਿਖਿਆ, ਅਤੇ ਉਹ ਕਿੰਨਾਂ ਨਾਲ ਚਾਲੀ ਵਰ੍ਹੇ ਗਰੰਜ ਰਿਹਾ? ਭਲਾ ਉਹਨਾਂ ਨਾਲ ਨਹੀਂ ਜਿਨ੍ਹਾਂ ਪਾਪ ਕੀਤਾ ਅਤੇ ਜਿਨ੍ਹਾਂ ਦੀਆਂ ਲੋਥਾਂ ਉਜਾੜ ਵਿੱਚ ਪਈਆਂ ਰਹੀਆਂ? ਅਠਾਰਾਂ ਵਚਨ 'ਚ ਲਿਖਿਆ, ਅਤੇ ਕਿੰਨਾਂ ਨੂੰ ਉਸਨੇ ਸਹੁੰ ਖਾ ਕੇ ਆਖਿਆ ਭਈ ਉਹ ਮੇਰੇ ਆਰਾਮ ਵਿੱਚ ਨਾ ਵੜਨਗੇ, ਪਰ ਉਹਨਾਂ ਨੂੰ ਜਿਹੜੇ ਅਣ ਆਗਿਆਕਾਰ ਸਨ। ਔਰ ਉੱਨੀ ਵਚਨ 'ਚ ਲਿਖਿਆ, ਅਸੀਂ ਇਹ ਵੇਖਦੇ ਹਾਂ ਜੋ ਉਹ ਬੇਪਰਤੀਤੀ ਦੇ ਕਾਰਨ ਉਸ ਵਿੱਚ ਵੜ ਨਾ ਸਕੇ। ਸੋ ਇਹ ਚਾਰ ਵਚਨ ਇਸ ਜਗ੍ਹਾ ਤੇ ਅਸੀਂ ਪੜ੍ਹੇ। ਲਿਖਿਆ, ਉਹ ਕਿਹੜੇ ਸੀ ਜਿਨ੍ਹਾਂ ਬਗਾਵਤ ਕੀਤੀ? ਉਹ ਕੌਣ ਸੀ ਜਿਨ੍ਹਾਂ ਨਾਲ ਉਹ ਚਾਲੀ ਵਰ੍ਹੇ ਗਰੰਜ ਰਿਹਾ? ਔਰ ਉਹ ਕੌਣ ਸੀ ਜਿਨ੍ਹਾਂ ਲਈ ਪਰਮੇਸ਼ਰ ਨੇ ਸਹੁੰ ਖਾ ਕੇ ਆਖਿਆ ਸੀ, ਇਹ ਮੇਰੇ ਆਰਾਮ ਵਿੱਚ ਨਹੀਂ ਵੜਨਗੇ? ਇਸ ਜਗ੍ਹਾ ਤੇ ਪ੍ਰਭੂ ਦਾ ਦਾਸ ਲਿਖਦਾ ਹੈ ਕਿ ਉਹ ਲੋਕ ਜਿਹੜੇ ਮਿਸਰ ਤੋਂ ਨਿਕਲੇ, ਇਹ ਉਹ ਲੋਕ ਜਿਨ੍ਹਾਂ ਦੀਆਂ ਲੋਥਾਂ ਉਜਾੜ 'ਚ ਪਈਆਂ ਰਹੀਆਂ, ਇਹ ਲੋਕ ਜਿਨ੍ਹਾਂ ਹਮੇਸ਼ਾ ਅਣ ਆਗਿਆਕਾਰੀ ਨੂੰ ਹੀ ਪਸੰਦ ਕੀਤਾ, ਔਰ ਇਹ ਲੋਕ ਆਪਣੀ ਬੇਪਰਤੀਤੀ ਦੇ ਕਾਰਨ ਉਸ ਵਿੱਚ ਨਹੀਂ ਵੜ ਸਕੇ। ਇਸ ਲਈ ਇਹ ਸਾਡੇ ਵਾਸਤੇ ਕਿੰਨੀ ਵੱਡੀ ਇੱਕ ਚੇਤਾਵਨੀ ਆ, ਪਰਮੇਸ਼ਰ ਦਾ ਵਚਨ ਸਾਨੂੰ ਦੇ ਰਿਹਾ ਕਿ ਕਠੋਰਤਾਈ ਦਾ ਨਤੀਜਾ ਉਹ ਕੀ ਨਿਕਲਦਾ ਆ। ਸਾਡੀਆਂ ਲਾਸ਼ਾਂ ਉਸ ਉਜਾੜ 'ਚ, ਉਸ ਸਫ਼ਰ ਦੇ ਵਿੱਚ ਵਿਛ ਜਾਂਦੀਆਂ ਆ। ਉਹ ਪਰਮੇਸ਼ਰ ਜਿਹਨੇ ਮਿਸਰ ਤੋਂ ਇਸ ਲਈ ਕੱਢਿਆ ਤਾਂ ਕਿ ਤੁਹਾਨੂੰ ਕਨਾਨ ਦੀ ਧਰਤੀ ਦੇ ਉੱਤੇ ਲੈ ਕੇ ਜਾਣਾ ਆ, ਪਰ ਉਸ ਦੇ ਬਾਵਜੂਦ ਵੀ ਵਚਨ 'ਚ ਲਿਖਿਆ, ਇਹਨਾਂ ਦੀਆਂ ਲਾਸ਼ਾਂ ਉਜਾੜ ਦੇ ਵਿੱਚ ਹੀ ਗਲ ਸੜ ਗਈਆਂ। ਅੱਜ ਕਿੰਨੇ ਮਸੀਹੀ ਲੋਕ ਜਿਨ੍ਹਾਂ ਨੂੰ ਖੁਦਾ ਉਸ ਪਾਪਮਈ ਉਸ ਸੰਸਾਰ 'ਚੋਂ, ਉਸ ਮਿਸਰ 'ਚੋਂ ਕੱਢਦਾ ਆ, ਉਹ ਪਰਮੇਸ਼ਰ ਇਸ ਲਈ ਤਾਂ ਕਿ ਉਸ ਅਨੰਤ ਜੀਵਨ ਦੇ ਵਿੱਚ ਤੈਨੂੰ ਲੈ ਕੇ ਜਾਣਾ ਆ, ਪਰ ਸਿਰਫ ਆਪਣੀ ਕਠੋਰਤਾਈ ਔਰ ਆਪਣੇ ਢੀਠਪੁਣੇ ਔਰ ਆਪਣੀਆਂ ਲਾਪਰਵਾਹੀਆਂ ਦੇ ਕਾਰਨ ਇਸ ਸਫ਼ਰ ਦੇ ਵਿੱਚ ਹੀ ਉਹਨਾਂ ਦੀਆਂ ਲਾਸ਼ਾਂ ਵਿਛ ਜਾਂਦੀਆਂ ਆ। ਇਸ ਸਫ਼ਰ 'ਚ ਹੀ ਉਹਨਾਂ ਦੇ ਮੁੱਢ, ਉਹਨਾਂ ਦੀਆਂ ਜੜ੍ਹਾਂ ਨੂੰ ਪਰਮੇਸ਼ਰ ਉਖਾੜ ਕੇ ਸੁੱਟ ਦਿੰਦਾ ਆ। ਜਿਸ ਪ੍ਰਕਾਰ ਹਨਾਨਿਆ ਔਰ ਸਫੀਰਾ, ਤੁਸੀਂ ਦੇਖ ਸਕਦੇ ਹੋ ਰਸੂਲਾਂ ਦੇ ਕਰਤੱਵ ਪੰਜਵਾਂ ਅਧਿਆਇ, ਇੱਕ ਦੌਲਤ ਨੂੰ ਪਿਆਰ ਕਰਨ ਦੇ ਕਾਰਨ, ਇੱਕ ਸਿਰਫ ਲਾਲਚ ਨੂੰ ਆਪਣੇ ਜੀਵਨ 'ਚ ਸਥਾਨ ਦੇਣ ਦੇ ਕਾਰਨ, ਇੱਕ ਪਰਮੇਸ਼ਰ ਦੇ ਨਿਆਂ ਨੂੰ ਤੁੱਛ ਸਮਝਣ ਦੇ ਕਾਰਨ ਉਹਨਾਂ ਦੀਆਂ ਲਾਸ਼ਾਂ ਉਸ ਪਰਮੇਸ਼ਰ ਦੀ ਹਜ਼ੂਰੀ 'ਚੋਂ ਚੁੱਕਣੀਆਂ ਪੈ ਗਈਆਂ। ਉਹ ਪਰਮੇਸ਼ਰ ਜਿਹੜਾ ਮੱਤੀ ਦੀ ਅੰਜੀਲ, ਮਰਕੁਸ, ਲੂਕਾ, ਯੂਹੰਨਾ, ਅਸੀਂ ਚਾਰਾਂ ਦੇ ਵਿੱਚ ਪੜ੍ਹਦੇ ਹਾਂ, ਉਹ ਖੁਦਾ ਜਾਂਦਾ ਸੀ, ਪ੍ਰਭੂ ਯੀਸ਼ੂ ਮਸੀਹ ਜਦੋਂ ਜਾਂਦਾ ਸੀ ਤਾਂ ਮੁਰਦੇ ਉੱਠ ਕੇ ਖੜੇ ਹੋ ਜਾਂਦੇ ਸੀਗੇ। ਉਹ ਲਾਜ਼ਰ ਕਬਰ ਚੋਂ ਬਾਹਰ ਆ ਗਿਆ, ਜੈਰੁਸ ਦੀ ਕੁੜੀ ਉੱਠ ਕੇ ਖੜੀ ਹੋ ਗਈ। ਉਹ ਖੁਦਾ ਜਿਸ ਦੇ ਜਾਣ ਦੇ ਨਾਲ, ਜਿਸ ਦੀ ਹਜ਼ੂਰੀ 'ਚ ਮੁਰਦੇ ਉੱਠ ਕੇ ਖੜੇ ਹੋ ਜਾਂਦੇ ਸੀ, ਉਸ ਖੁਦਾ ਦੀ ਮਹਿਮਾ ਕਰਦੇ ਸੀ, ਉਸ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਹ ਹਨਾਨਿਆ ਸਫੀਰਾ ਜ਼ਿੰਦਾ ਖੜੇ ਸੀ ਔਰ ਮਾਰ ਕੇ ਸੁੱਟ ਦਿੱਤਾ, ਲਾਸ਼ ਬਣਾ ਕੇ ਪਰਮੇਸ਼ਰ ਨੇ। ਜਿੱਥੇ ਇਹ ਖੁਦਾ ਜਾਂਦਾ ਸੀ ਤਾਂ ਮੁਰਦੇ ਜ਼ਿੰਦਾ ਹੋ ਜਾਂਦੇ ਸੀ, ਉਹ ਪਰਮੇਸ਼ਰ ਦੇ ਅੱਗੇ ਇਹ ਜ਼ਿੰਦਾ ਮੁਰਦੇ ਬਣ ਕੇ ਡਿੱਗ ਗਏ। ਇਹਨਾਂ ਨੂੰ ਲੱਗਾ ਕਿ ਉਹ ਖੁਦਾ ਤਾਂ ਸਿਰਫ ਕੀ ਆ, ਉਹ ਤਾਂ ਸਿਰਫ ਮੁਰਦਿਆਂ ਨੂੰ ਜ਼ਿੰਦਾ ਕਰਨ ਵਾਲਾ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹ ਸਿਰਫ ਮੁਰਦਿਆਂ ਨੂੰ ਜ਼ਿੰਦਾ ਕਰਨ ਵਾਲਾ ਨਹੀਂ, ਬਲਕਿ ਉਹ ਇੱਕ ਜ਼ਿੰਦਾ ਨੂੰ ਮੁਰਦਾ ਬਣਾ ਕੇ ਵੀ ਸੁੱਟਣ ਵਾਲਾ ਪਰਮੇਸ਼ਰ ਆ। ਉਹਦਾ ਕ੍ਰੋਧ, ਉਹਦਾ ਪਿਆਰ, ਉਹਦੀ ਦਇਆ, ਉਹਦੀ ਕਿਰਪਾ ਉਹ ਇੱਕ ਮੁਰਦੇ ਨੂੰ ਜ਼ਿੰਦਾ ਕਰਕੇ ਖੜਾ ਵੀ ਕਰ ਦਿੰਦੀ ਆ। ਔਰ ਪਰਮੇਸ਼ਰ ਦਾ ਨਿਆਂ, ਪਰਮੇਸ਼ਰ ਦਾ ਕ੍ਰੋਧ ਉਹ ਇੱਕ ਜ਼ਿੰਦਾ ਵਿਅਕਤੀ ਨੂੰ ਉਹ ਮਾਰ ਕੇ ਇੱਕ ਮੁਰਦਾ ਬਣਾ ਕੇ ਵੀ ਸੁੱਟ ਦਿੰਦਾ ਆ। ਇਸ ਚੀਜ਼ ਨੂੰ ਇਹ ਹਨਾਨਿਆ ਸਫੀਰਾ ਨੇ ਕੀ ਕੀਤਾ? ਹਲਕੇ ਚ ਲਿਆ ਔਰ ਮੁੱਢ ਤੋਂ, ਜੜ ਤੋਂ ਉਖਾੜ ਕੇ ਸੁੱਟ ਦਿੱਤਾ ਗਿਆ ਕਲੀਸਿਆ ਦੇ ਵਿੱਚੋਂ। ਹੁਣ ਤੁਸੀਂ ਸੋਚ ਕੇ ਦੇਖੋ, ਹਨਾਨਿਆ ਸਫੀਰਾ ਨੂੰ ਹੁਣ ਕੀ ਆਸ ਆ? ਉਹਨਾਂ ਦੇ ਲਾਸ਼ਾਂ ਨੂੰ ਦਫਨ ਜਦੋਂ ਕਰ ਦਿੱਤਾ ਗਿਆ ਹੈ, ਹੁਣ ਕੀ ਆਸ ਆ? ਹੁਣ ਕੋਈ ਆਸ ਨਹੀਂ ਆ। ਹੁਣ ਤੁਹਾਡੀ ਜੜ ਕਦੀ ਨਹੀਂ ਪੁੰਗਰੇਗੀ। ਹੁਣ ਤੁਸੀਂ ਸੱਤ ਸਾਲ ਲਈ ਨਹੀਂ, ਨਬੂਕਦਨੱਸਰ ਦੇ ਉੱਪਰ ਜੋ ਨਿਆਂ ਡਿੱਗਾ ਆ ਉਹ ਤਾਂ ਸੱਤ ਸਾਲ ਵਾਸਤੇ ਆ, ਪਰ ਹਨਾਨਿਆ ਸਫੀਰਾ ਦੇ ਉੱਪਰ ਜੋ ਨਿਆਂ ਡਿੱਗਾ ਉਹ ਕਿੰਨੇ ਸਾਲ ਲਈ ਆ? ਉਹ ਅਨੰਤ ਕਾਲ ਦੇ ਸਮੇਂ ਦਾ ਨਿਆਂ ਆ। ਇਸ ਲਈ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਲੂਕਾ ਦੀ ਅੰਜੀਲ ਉਸ ਦਾ ਤੀਸਰਾ ਅਧਿਆਇ ਦੇ ਵਿੱਚ ਪ੍ਰਭੂ ਦਾ ਦਾਸ ਜੋ ਯੂਹੰਨਾ ਬਪਤਿਸਮਾ ਦੇਣ ਵਾਲਾ, ਉਹ ਸਾਨੂੰ ਕੀ ਚੇਤਾਵਨੀ ਦੇ ਰਿਹਾ ਆ। ਉਸ ਦਾ ਨੌ ਵਚਨ 'ਚ ਲਿਖਿਆ, ਬਿਰਛਾਂ ਦੀ ਜੜ ਉੱਪਰ ਹੁਣ ਤਾਂ ਕੁਹਾੜਾ ਰੱਖਿਆ ਹੋਇਆ ਹੈ, ਸੋ ਹਰੇਕ ਬਿਰਛ ਜਿਹੜਾ ਅੱਛਾ ਫਲ ਨਹੀਂ ਦਿੰਦਾ ਵੱਢਿਆ ਅਤੇ ਅੱਗ ਵਿੱਚ ਸੁੱਟਿਆ ਜਾਂਦਾ ਹੈ। ਸੋ ਇਸ ਲਈ ਅਜੇ ਤੱਕ ਖੁਦਾ ਨੇ ਸਿਰਫ ਸਾਡੀ ਟਾਹਣੀ ਦੇ ਉੱਤੇ ਹੋ ਸਕਦਾ ਇੱਕ ਤਲਵਾਰ ਚਲਾਈ ਹੋਵੇ, ਹੋ ਸਕਦਾ ਸਾਡੇ ਤਣੇ ਤੇ ਤਲਵਾਰ ਚਲਾਈ ਹੋਵੇ, ਹੋ ਸਕਦਾ ਕੁਝ ਸਾਲਾਂ ਵਾਸਤੇ ਖੁਦਾ ਨੇ ਸਾਨੂੰ ਇੱਕ ਭੋਰੇ 'ਚ ਬੰਦ ਕੀਤਾ ਹੋਵੇ, ਹੋ ਸਕਦਾ ਖੁਦਾ ਨੇ ਸਾਨੂੰ ਅਕਲ ਸਿਖਾਉਣ ਵਾਸਤੇ ਸਾਡੀ ਜ਼ਿੰਦਗੀ ਨੂੰ ਕਈ ਵਾਰ ਉਥਲ-ਪੁਥਲ ਕੀਤਾ ਹੋਵੇ, ਪਰ ਅਜੇ ਤੱਕ ਜੋ ਅਸੀਂ ਦੇਖਿਆ ਆ ਇਹ ਅਸਲ ਨਿਆਂ ਨਹੀਂ ਆ। ਇਹ ਤਾਂ ਸਿਰਫ ਪਰਮੇਸ਼ਰ ਸਾਨੂੰ ਅਕਲ ਸਿਖਾਉਣ ਲਈ, ਸਾਨੂੰ ਥੋੜ੍ਹਾ ਜਿਹਾ ਇੱਕ ਸਹੀ ਰਾਸਤੇ 'ਤੇ ਲਿਆਉਣ ਵਾਸਤੇ ਇੱਕ ਸੋਟੀ ਚਲਾ ਰਿਹਾ ਹੈ, ਇੱਕ ਲਾਠੀ ਚਲਾ ਰਿਹਾ ਹੈ, ਸਾਨੂੰ ਕੋੜਾ ਚਲਾ ਰਿਹਾ ਹੈ। ਸੋ ਇਸ ਲਈ ਅੱਜ ਸਾਡੇ ਲਈ ਜ਼ਰੂਰੀ ਆ ਕਿ ਅਸੀਂ ਇਸ ਚੀਜ਼ ਨੂੰ ਸਮਝੀਏ ਕਿ ਉਹ ਪਰਮੇਸ਼ਰ ਜੋ ਆ ਉਹਦਾ ਨਿਆਂ ਜੋ ਆ ਅਜੇ ਬਾਕੀ ਹੈ। ਇਹ ਨਿਆਂ ਨਹੀਂ ਹੈ। ਅਸਲ ਨਿਆਂ ਕੀ ਹੈ? ਰੋਮੀ ਛੇ ਦਾ ਤੇਈ ਚ ਲਿਖਿਆ, ਪਾਪ ਦੀ ਮਜ਼ਦੂਰੀ ਮੌਤ ਹੈ। ਉਹ ਪਾਪ ਦੀ ਮਜ਼ਦੂਰੀ ਕੁਝ ਦਿਨਾਂ ਦੀ ਬਿਮਾਰੀ ਨਹੀਂ ਹੈ। ਉਹ ਪਾਪ ਦੀ ਮਜ਼ਦੂਰੀ ਜਿਹੜੀ ਆ, ਉਹ ਕੋਈ ਗਰੀਬੀ ਨਹੀਂ ਆ, ਉਹ ਕੋਈ ਕਰਜ਼ੇ ਦਾ ਬੋਝ ਨਹੀਂ ਆ, ਉਹ ਕੋਈ ਸੰਸਾਰ ਦੇ ਇਹ ਜੋ ਦੁੱਖ ਆ, ਇਹ ਨਹੀਂ ਆ ਪਾਪ ਦੀ ਮਜ਼ਦੂਰੀ। ਪਾਪ ਦੀ ਮਜ਼ਦੂਰੀ ਜੋ ਆ, ਉਹ ਕੀ ਆ? ਅਨੰਤ ਕਾਲ ਦੀ ਮੌਤ, ਅਨੰਤ ਕਾਲ ਦੀ ਅੱਗ ਵਿੱਚ ਜਦੋਂ ਇੱਕ ਵਿਅਕਤੀ ਸੁੱਟਿਆ ਜਾਂਦਾ, ਉਹ ਆ ਪਾਪ ਦੀ ਮਜ਼ਦੂਰੀ। ਇਸ ਲਈ ਬਹੁਤ ਸਾਰੇ ਵਿਸ਼ਵਾਸੀ ਜੋ ਆ, ਉਹ ਪਰਮੇਸ਼ਰ ਦੇ ਨਿਆਂ ਨੂੰ ਉਹ ਕਿੰਨਾ ਹਲਕੇ ਵਿੱਚ ਲੈ ਰਹੇ ਆ। ਇਸ ਲਈ ਨਬੂਕਦਨੱਜ਼ਰ ਨੂੰ ਜੋ ਆ ਸੱਤ ਸਾਲ ਲਈ ਮਾਰਿਆ ਹੈ। ਉਹ ਸੱਤ ਸਾਲ ਲੰਘਣ 'ਚ ਜ਼ਿਆਦਾ ਸਮਾਂ ਨਹੀਂ ਲੱਗਦਾ। ਸੱਤ ਸਾਲ ਦਾ ਸਮਾਂ ਤਾਂ ਬਹੁਤ ਜਲਦੀ ਗੁਜ਼ਰ ਜਾਂਦਾ ਹੈ। ਪਰ ਸੋਚ ਕੇ ਦੇਖੋ, ਅਗਰ ਜੜ ਵੀ ਪੁੱਟੀ ਗਈ ਤਾਂ ਫਿਰ ਸੱਤ ਸਾਲ ਕੀ, ਸੱਤ ਹਜ਼ਾਰ ਸਾਲ ਵੀ ਗੁਜ਼ਰ ਜਾਣਗੇ ਤਾਂ ਵੀ ਸਾਡੀ ਸਜ਼ਾ ਜਿਹੜੀ ਆ, ਉਹਦਾ ਕੋਈ ਅੰਤ ਨਹੀਂ ਹੋਏਗਾ। ਇਸ ਲਈ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਕਹਾਉਤਾਂ ਦੀ ਪੁਸਤਕ ਉਸ ਦਾ ਉਨੱਤੀ ਅਧਿਆਇ ਉਸ ਦਾ ਇੱਕ ਵਚਨ 'ਚ ਲਿਖਿਆ ਹੈ ਕਿ ਜੋ ਬਾਰ-ਬਾਰ डांटे जाने पर भी हठ करता है, वो एक दिन अचानक नाश हो जाएगा। ਅਚਾਨਕ ਨਾਸ਼ ਹੋ ਜਾਏਗਾ। ਪਰਮੇਸ਼ਰ ਕਹਿੰਦਾ, ਜਿਹੜਾ ਬਾਰ-ਬਾਰ ਸਮਝਾਉਣ ਤੇ, ਬਾਰ-ਬਾਰ ਤਾੜਨ ਤੇ ਵੀ ਕੀ ਕਰਦਾ ਹੈ? ਹਠ ਕਰਦਾ ਹੈ, ਉਹ ਪਰਮੇਸ਼ਰ ਦੇ ਨਿਆਂ ਨੂੰ ਹਲਕੇ ਦੇ ਵਿੱਚ ਜਿਹੜਾ ਲੈਂਦਾ ਹੈ, ਉਸ ਨੂੰ ਫਿਰ ਬਹੁਤ ਭਾਰੀ ਕੀਮਤ ਜਿਹੜੀ ਹੈ ਇੱਕ ਦਿਨ ਚੁਕਾਉਣੀ ਪੈ ਜਾਂਦੀ ਹੈ। ਇਸ ਲਈ ਹੋ ਸਕਦਾ ਪਿਛਲਿਆਂ ਦਿਨਾਂ 'ਚ ਅਸੀਂ ਖੁਦਾ ਤੋਂ ਅੱਛੀ ਮਾਰ ਖਾਧੀ ਹੋਵੇ, ਪਰ ਫਿਰ ਵੀ ਇਸ ਚੀਜ਼ ਲਈ ਖੁਦਾ ਦਾ ਧੰਨਵਾਦ ਅਸੀਂ ਕਰੀਏ ਕਿ ਹੇ ਪ੍ਰਭੂ, ਤੇਰਾ ਸ਼ੁਕਰ, ਤੇਰਾ ਧੰਨਵਾਦ ਕਿ ਤੂੰ ਹਜੇ ਤੱਕ ਸਾਡਾ ਜੋ ਜੜ੍ਹ ਆ, ਜੋ ਸਾਡੀ ਜੋ ਸਾਡਾ ਮੁੱਢ ਆ, ਉਹਦੀ ਜੋ ਜੜ੍ਹ ਆ, ਉਹਨੂੰ ਧਰਤੀ ਤੋਂ ਹਜੇ ਤੱਕ ਪ੍ਰਭੂ ਤੂੰ ਕੀ ਨਹੀਂ ਕੀਤਾ, ਉਹਨੂੰ ਉਖਾੜ ਕੇ ਨਹੀਂ ਸੁੱਟਿਆ। ਇਹ ਆ ਪਰਮੇਸ਼ਰ ਦਾ ਅਨੁਗ੍ਰਹਿ, ਉਹਦੀ ਕਿਰਪਾ, ਕਿਉਂਕਿ ਉਹ ਪਰਮੇਸ਼ਰ ਸਾਨੂੰ ਮੌਕਾ ਦਿੰਦਾ ਹੈ, ਬਾਰ-ਬਾਰ ਮੌਕਾ ਦਿੰਦਾ ਹੈ ਕਿ ਹੇ ਮਨੁੱਖ, ਤੂੰ ਆਪਣੇ ਪਾਪ ਤੋਂ ਮਨ ਫਿਰਾ ਔਰ ਇੱਕ ਜਿਉਂਦੇ ਪਰਮੇਸ਼ਰ ਦੀ ਪਹਿਚਾਨ ਦੇ ਵਿੱਚ ਆ, ਆਪਣੇ ਪਾਪ ਤੋਂ ਨਜਾਤ ਪਾ। ਉਸ ਦੇ ਲਈ ਖੁਦਾ ਸਾਨੂੰ ਕਈ ਵਾਰੀ ਸਜ਼ਾ ਵੀ ਦਿੰਦਾ ਹੈ, ਸੰਕਟ 'ਚ ਵੀ ਪਾਉਂਦਾ ਹੈ। ਇਸ ਲਈ ਨਹੀਂ ਕਿ ਸਾਨੂੰ ਦਰਦ ਜਾਂ ਤਕਲੀਫ ਦੇਣ ਵਾਸਤੇ ਨਹੀਂ, ਸਿਰਫ ਇਸ ਲਈ ਤਾਂ ਕਿ ਅਸੀਂ ਜੀਵਨ ਪਾ ਸਕੀਏ। ਸਾਨੂੰ ਬੁਰਿਆਂ ਰਾਹਾਂ ਤੋਂ ਮੋੜਨ ਦੇ ਇੱਕ ਉਦੇਸ਼ ਦੇ ਨਾਲ ਖੁਦਾ ਕਈ ਵਾਰੀ ਸਾਡੇ ਜੀਵਨ ਨੂੰ ਜੋ ਆ ਇੱਕ ਸੰਕਟ ਦੇ ਵਿੱਚ ਵੀ ਪਾ ਦਿੰਦਾ ਹੈ, ਔਰ ਇਹ ਵੀ ਖੁਦਾ ਦੀ ਇੱਕ ਬਹੁਤ ਵੱਡੀ ਦਇਆ ਆ।
ਕਿ ਜੋ ਖੁਦਾ ਸਾਨੂੰ ਬੁਰਿਆਂ ਰਾਹਾਂ ਤੋਂ ਮੋੜਨ ਲਈ, ਉਹ ਪਰਮੇਸ਼ਰ ਸਾਨੂੰ ਇੱਕ ਨਾਸ਼ ਤੋਂ ਬਚਾਉਣ ਲਈ ਅਗਰ ਸਾਡੇ ਜੀਵਨ 'ਚ ਅਗਰ ਉਹ ਇੱਕ ਸਜ਼ਾ ਵੀ ਭੇਜਦਾ ਆ, ਅਗਰ ਉਹ ਦੁੱਖ ਮੁਸੀਬਤ ਵੀ ਭੇਜਦਾ ਆ ਤਾਂ ਕਿ ਅਸੀਂ ਮੁੜ ਆਈਏ, ਤਾਂ ਇਹ ਵੀ ਇੱਕ ਖੁਦਾ ਦਾ ਬਹੁਤ ਵੱਡਾ ਇੱਕ ਅਨੁਗ੍ਰਹਿ ਆ, ਇੱਕ ਕਿਰਪਾ ਆ ਉਹਦੀ। ਕਿਉਂਕਿ ਸਭ ਤੋਂ ਭਿਆਨਕ ਸਥਿਤੀ ਇੱਕ ਵਿਅਕਤੀ ਦੇ ਜੀਵਨ 'ਚ ਉਸ ਸਮੇਂ ਨਹੀਂ ਬਣਦੀ ਜਦੋਂ ਉਹ ਪਰਮੇਸ਼ਰ ਤੋਂ ਮਾਰ ਖਾਂਦਾ ਹੈ, ਜਦੋਂ ਪਰਮੇਸ਼ਰ ਤੋਂ ਪਰਮੇਸ਼ਰ ਇੱਕ ਸਜ਼ਾ ਉਹਨੂੰ ਦੇ ਦਿੰਦਾ ਆ ਉਹਨੂੰ ਆਪਣੇ ਵੱਲ ਮੋੜਨ ਦੇ ਉਦੇਸ਼ ਨਾਲ। ਉਹ ਉਹਦੇ ਲਈ ਭਿਆਨਕ ਨਹੀਂ ਆ, ਬਲਕਿ ਸਭ ਤੋਂ ਭਿਆਨਕ ਸਥਿਤੀ ਇੱਕ ਵਿਅਕਤੀ ਦੇ ਜੀਵਨ 'ਚ ਉਸ ਸਮੇਂ ਬਣਦੀ ਆ ਜਦੋਂ ਖੁਦਾ ਉਸ ਨੂੰ ਉਸ ਦੇ ਹਾਲ 'ਤੇ ਛੱਡ ਦਿੰਦਾ ਹੈ। ਇਸ ਲਈ ਅਸੀਂ ਖੁਦਾ ਦੇ ਅੱਗੇ ਇਸ ਪ੍ਰਕਾਰ ਦਾ ਇੱਕ ਸਮਰਪਣ ਕਰੀਏ ਕਿ ਹੇ ਪ੍ਰਭੂ, ਅਗਰ ਮੈਂ ਸੱਜੇ ਖੱਬੇ ਮੁੜਦਾ ਹਾਂ ਤਾਂ ਪ੍ਰਭੂ ਤੁਸੀਂ ਮੈਨੂੰ ਕਦੀ ਮੇਰੇ ਹਾਲ 'ਤੇ ਨਾ ਛੱਡੋ, ਬਲਕਿ ਤੁਸੀਂ ਚਾਹੇ ਸੋਟੀ ਚਲਾਓ, ਚਾਹੇ ਲਾਠੀ ਚਲਾਓ, ਚਾਹੇ ਕੋੜਾ ਚਲਾਓ, ਚਾਹੇ ਕਿਸ ਤਰ੍ਹਾਂ ਵੀ ਕਰੋ, ਪਰ ਹੇ ਪ੍ਰਭੂ ਤੂੰ ਮੈਨੂੰ ਬੁਰੇ ਮਾਰਗ ਦੇ ਉੱਤੇ ਕਦੀ ਨਾ ਛੱਡੀਂ। ਪ੍ਰਭੂ ਤੂੰ ਮੈਨੂੰ ਆਪਣੇ ਮਾਰਗ 'ਤੇ ਲੈ ਕੇ ਆ। ਇਸ ਪ੍ਰਕਾਰ ਦਾ ਇੱਕ ਸਮਰਪਣ ਅਸੀਂ ਖੁਦਾ ਦੇ ਅੱਗੇ ਕਰਨਾ ਕਿ ਪ੍ਰਭੂ ਮੇਰਾ ਤਣੇ ਦੇ ਉੱਤੇ ਚਾਹੇ ਸੌ ਵਾਰੀ ਤੂੰ ਵਾਰ ਕਰ, ਪਰ ਪ੍ਰਭੂ ਮੇਰੀ ਜੜ੍ਹ ਨੂੰ ਕਦੀ ਉਖੜਨ ਨਾ ਦੇਈਂ, ਪ੍ਰਭੂ ਮੇਰੀ ਜੜ੍ਹ ਨੂੰ ਨਾ ਕਦੀ ਉਖਾੜ। ਇਸ ਲਈ ਹਰ ਦਿਨ ਹਰ ਰੋਜ਼ ਅਸੀਂ ਖੁਦਾ ਦੇ ਅੱਗੇ ਡਰਦੇ ਔਰ ਕੰਬਦੇ ਹੋਏ ਚੱਲੀਏ ਕਿ ਅਗਰ ਅਜੇ ਤੱਕ ਪਰਮੇਸ਼ਰ ਨੇ ਸਾਡੀ ਜੜ੍ਹ ਨੂੰ ਅਗਰ ਨਹੀਂ ਉਖਾੜਿਆ ਤਾਂ ਇਸ ਦਾ ਮਤਲਬ ਖੁਦਾ ਅਜੇ ਵੀ ਸਾਨੂੰ ਕੀ ਇੱਕ ਮੌਕਾ ਦੇ ਰਿਹਾ ਹੈ। ਇਸ ਲਈ ਸੱਤ ਸਾਲ ਤੋਂ ਨਬੂਕਦਨੱਜ਼ਰ ਦੇ ਬੀਤ ਜਾਣਗੇ ਔਰ ਫਿਰ ਖੁਦਾ ਇੱਕ ਮੌਕਾ ਦੇਵੇਗਾ, ਫਿਰ ਪਰਮੇਸ਼ਰ ਸਿੰਘਾਸਨ ਤੇ ਬਹਾਲ ਕਰੇਗਾ। ਉਸ ਸਮੇਂ ਉਹ ਆਪਣੀਆਂ ਉਹਨਾਂ ਗਲਤੀਆਂ ਨੂੰ ਕੀ ਕਰੇਗਾ? ਯਾਦ ਕਰੇਗਾ। ਉਹ ਆਪਣੇ ਉਸ ਘਮੰਡ ਨੂੰ ਕੀ ਕਰੇਗਾ? ਯਾਦ ਕਰੇਗਾ। ਔਰ ਉਸ ਤੋਂ ਅੱਗੇ ਕੀ ਕਰੇਗਾ? ਉਹ ਹਮੇਸ਼ਾ ਖੁਦਾ ਦੇ ਡਰ ਔਰ ਭੈ ਦੇ ਵਿੱਚ ਚੱਲੇਗਾ। ਇਸ ਲਈ ਉਹ ਰਾਜਾ ਕੀ ਕਰ ਰਿਹਾ? ਚਿੱਠੀਆਂ ਜਾਰੀ ਕਰ ਰਿਹਾ ਹੈ, ਸਾਰਿਆਂ ਨੂੰ ਦੱਸ ਰਿਹਾ ਹੈ ਕਿ ਉਹ ਸਰਦਾਰੀ ਕਰਨ ਵਾਲਾ ਇੱਕ ਹੀ ਆ, ਉਹ ਯਹੋਵਾ ਇੱਕ ਹੀ ਆ, ਉਹ ਪਰਮੇਸ਼ਰ ਇੱਕ ਹੀ ਆ, ਉਹਦਾ ਰਾਜ ਦੇ ਅੱਗੇ ਮੇਰਾ ਰਾਜ ਜ਼ੀਰੋ ਆ। ਕਿਉਂ? ਕਿਉਂਕਿ ਅਕਲ ਆ ਗਈ, ਇਸ ਰਾਜੇ ਨੂੰ ਅਕਲ ਆ ਗਈ। ਇਸ ਕਰਕੇ ਉਹਨੇ ਕੀ ਕੀਤਾ? ਅਨਾਉਂਸ ਕਰ ਦਿੱਤਾ ਕਿ ਹੁਣ ਉਹ ਗਲਤੀ ਨਹੀਂ ਕਰੂੰਗਾ ਜਿਹੜੀ ਗਲਤੀ ਮੈਂ ਪਿੱਛੋਂ ਕਰਕੇ ਇਹ ਸੱਤ ਸਾਲ ਦੀ ਮਾਰ ਖਾਧੀ ਆ। ਇਸ ਲਈ ਅਗਰ ਸੱਤ ਕੁ ਸਾਲ ਦੀ ਮਾਰ ਖਾ ਕੇ ਅਗਰ ਅਸੀਂ ਅਨੰਤ ਕਾਲ ਦੀ ਸਜ਼ਾ ਤੋਂ ਬਚ ਜਾਈਏ ਤਾਂ ਇਹ ਸੱਤ ਸਾਲ ਵੀ ਸਾਡੇ ਵਾਸਤੇ ਇੱਕ ਆਸ਼ੀਸ਼ ਦਾ ਕਾਰਨ ਹੋ ਜਾਂਦੇ ਆ। ਇਸ ਕਰਕੇ ਪ੍ਰਭੂ ਦੇ ਅੱਗੇ ਅਸੀਂ ਡਰਦੇ ਕੰਬਦੇ ਆਈਏ ਕਿ ਹੇ ਪ੍ਰਭੂ, ਤੁਸੀਂ ਚਾਹੇ ਸੱਤ ਸਾਲ ਲਈ ਸਾਨੂੰ ਇੱਕ ਕੈਦ 'ਚ ਪਾ ਦਿਓ, ਸੱਤ ਸਾਲ ਦਾ ਅਗਰ ਪ੍ਰਭੂ ਤੁਸੀਂ ਕੋਈ ਸਜ਼ਾ ਦੇ ਕੇ ਅਗਰ ਸਾਨੂੰ ਅਨੰਤ ਕਾਲ ਦੀ ਅੱਗ ਤੋਂ ਅਸੀਂ ਬਚ ਸਕਦੇ ਹਾਂ ਤਾਂ ਪ੍ਰਭੂ ਅਸੀਂ ਇਹਨਾਂ ਸੱਤਾਂ ਸਾਲਾਂ ਤੋਂ ਅਸੀਂ ਕਦੀ ਨਹੀਂ ਭੱਜਦੇ।
ਇਸ ਪ੍ਰਕਾਰ ਦਾ ਇੱਕ ਸਮਰਪਣ ਅਸੀਂ ਖੁਦਾ ਦੇ ਅੱਗੇ ਕਰਨਾ ਹਰ ਦਿਨ, ਹਰ ਰੋਜ਼। ਇਸ ਲਈ ਦੇਖੋ, ਅੱਜ ਅਗਰ ਤੁਸੀਂ ਜੀਵਿਤ ਹੋ, ਇਸ ਧਰਤੀ ਤੇ ਹੋ, ਤਾਂ ਇਸ ਦਾ ਮਤਲਬ ਕੀ ਹੈ? ਅਜੇ ਤੱਕ ਉਹਨੇ ਸਾਡੀ ਜੜ੍ਹ ਨੂੰ ਉਖਾੜਿਆ ਨਹੀਂ ਆ। ਪਰ ਇਸ ਤੋਂ ਪਹਿਲਾਂ ਕਿ ਜੜ੍ਹ ਉਖੜ ਜਾਏ, ਉਸ ਲਈ ਜ਼ਰੂਰੀ ਅਸੀਂ ਖੁਦਾ ਦੇ ਨਾਲ ਇੱਕ ਹੋ ਜਾਈਏ। ਅਸੀਂ ਆਪਣੇ ਪਾਪ ਨੂੰ ਉਸ ਖੁਦਾ ਦੇ ਅੱਗੇ ਅੰਗੀਕਾਰ ਕਰਦੇ, ਮੰਨਦੇ ਹੋਏ ਕਿ ਪ੍ਰਭੂ, ਤੂੰ ਮੈਨੂੰ ਆਪਣੇ ਰਾਜ ਲਈ ਤਿਆਰ ਕਰ। ਪ੍ਰਭੂ, ਉਸ ਅਨੰਤ ਕਾਲ ਦੀ ਅੱਗ ਤੋਂ ਮੈਨੂੰ ਬਚਾ ਲਾ, ਕਿਉਂਕਿ ਇਹ ਪਾਪ ਥੋੜ੍ਹੇ ਸਮੇਂ ਦਾ ਸੁੱਖ ਦੇ ਰਿਹਾ ਹੈ, ਪਰ ਅਨੰਤ ਕਾਲ ਦੀ ਇੱਕ ਅੱਗ ਵਾਸਤੇ ਸਾਨੂੰ ਤਿਆਰ ਵੀ ਕਰ ਰਿਹਾ ਹੈ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਆਸ਼ੀਸ਼ ਦੇਵੇ। ਆਮੀਨ।